ਅੱਰੀ ਖੁਸ਼ੀ ਕਿਹੜੀ ਗੱਲ ਹੈ ਲੋਕਾਂ ਦੀ ਜਿੱਤ ਡੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਦੀ ਜਿੱਤ ਮੈਂ ਸਾਰਾ ਜਿਹੜਾ ਸੇਹਰਾ ਵਾ ਜਾ ਜਿੰਨਾ ਜਿੰਨਾ ਮੇਰੇ ਲਈ ਰਾਤ ਦਿਨ ਮਿਹਨਤ ਕੀਤੀ ਤੇ ਉਹਨਾਂ ਦੀ ਜੇਤਾ ਗੁਰਦੀਪ ਸਿੰਘ ਜੀ ਦਾ ਵਿਜੀਤ ਜਿਹੜਾ ਗੜਮਨੇ ਜਿੰਦਾ ਪਰਿਵਾਰਵਾਦ ਜਿਹੜਾ ਗੜਮਨੇ ਜਿੰਦਾ ਸੀ ਉਹਨੂੰ ਤਾਂ ਹੀ ਖਤਮ ਕਰਤਾ ਪਹਿਲਾਂ ਵੀ ਕਿਹਾ ਸੀ ਹੁਣ ਵੀ ਕਿਹਾ ਮੁੱਛ ਪੂਰੀ ਜੀ ਮੁੱਛ ਪੂਰੀ ਪਹਿਲਾਂ ਵੀ ਤੇ ਹੁਣ ਵੀ ਮੁੱਛ ਤਾਂ ਤੇਰੇ ਨੇ ਲੋਕਾਂ ਨੇ ਜਿੰਦਾਵਾ ਸਾਹਿਬ ਜਿੰਦਾਵਾ ਸਾਹਿਬ ਜਿਹੜਾ ਜਿਹੜਾ ਕਰਾ 50 ਸਾਲਾਂ ਬਾਅਦ ਦੇਰਾ ਬੱਬਾ ਨਾਨਕ ਲੋਕਾਂ ਢਾਇਆ ਜਿੰਦਾਵਾ ਸਾਹਿਬ ਪਾੜਿਆ ਨੇ ਥਾਪੀ ਮਾਰੀ ਤੇ ਗੱਡੀ ਤੇ ਚੜਕੇ ਤੁਸੀਂ ਥਾਪੀ ਮਾਰਦੇ ਹੋ ਮਾਰੀ ਗੱਡੀ ਤੇ ਗੁਰਦਾਸ ਕਿਹੜੇ ਰੋਪ ਲਾਈ ਸੀ ਗੈਂਗਸਟਰ ਦਾ ਬੜਾ ਰੋਪ ਲਾਈ ਸੀ ਗੈਂਗਸਟਰ ਦਾ ਜਿਹੜਾ ਰੋਪ ਲਾਉਂਦਾ ਉਹਨੂੰ ਪੁੱਛੋ ਅੰਸਾਰੀ ਉਹਦਾ ਕੀ ਲੱਗਦਾ ਇਹਦੇ ਭਾਈ ਇੱਧਰ ਦੇਖੋ ਇੱਧਰ ਭਾਈ ਇੱਧਰ ਦੇਖੋ ਮੈਨੂੰ ਬਾਰ-ਬਾਰ ਕਿਉਂ ਪੁੱਛਦੇ ਹੋ ਮੇਰੇ ਦਾ ਭਾਈ ਸਾਹਿਬ ਕੇ ਨਾ ਕੋਈ ਸੰਬੰਧ ਨਹੀਂ ਗੇ ਮੈਂ ਤਾਂ ਕਾਮਰਕਰ ਆ ਇਹ ਇਲਜ਼ਾਮਾਂ ਤਾਂ ਕੀ ਆ ਜਦੋਂ ਬੰਦਾ ਹਾਰਦਾ ਹੋਵੇ ਐਸੇ ਇਲਜ਼ਾਮ ਲਾਉਂਦਾ ਹੈ ਜਾਂ ਮੈਂ ਦੱਸਾਂਗਾ ਤੁਹਾਨੂੰ ਮੈਂ 27 ਚ ਦੱਸਾਂਗਾ ਤੁਹਾਨੂੰ ਇਹਨਾਂ ਦਾ ਹਿਸਾਬ ਮੈਨੂੰ ਜੋ ਗਾਨੇ ਮੈਨੂੰ ਜੋ ਪ੍ਰਮਾਤਮਾ ਹੁਕਮ ਕਰੇਗਾ ਵੇਖੋ ਕੰਮ ਪਾਰਟੀ ਨੇ ਟਿਕਟ ਦਿੱਤੀ ਪਹਿਲ ਦੱਸੇ ਕੰਮ ਕਰੇ ਰਾਨਗੇ ਪੂਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਟਿਕਟ ਦਿੱਤੀ ਸਾਡੀ ਪਾਰਟੀ ਦੇ ਸੋਹਣੇ ਡਾਕਟਰ ਸੰਦੀਪ ਪਾੜਕ ਨੇ ਉਹਨਾਂ ਮੈਨੂੰ ਇਹਨੇ ਜੋਗ ਸਮਝਿਆ ਮੈਨੂੰ ਟਿਕਟ ਦਿੱਤੀ ਉਹਨਾਂ ਨੇ ਪਾਰਟੀ ਦੇ ਕਰਕੇ ਮੈਂ ਚੇਤੇ ਪੁੱਜਿਆ ਹਮੇਸ਼ਾ ਹੀ ਉਹਨਾਂ ਸਾਰਿਆਂ ਦੀ ਝੋਲੀ ਵਿੱਚ ਪਹਿਲਾਂ ਕੰਮ ਨਹੀਂ ਕੀਤਾ ਜੀ ਵਾਸਾ ਬਰਦੀ ਮੈਨੂੰ ਉੱਥੋਂ ਤੱਕ ਪਛਾਤਾਵਾ ਤੁਸੀਂ ਖੜਾ ਕੇ ਛੱਡਾਂਗੇ ਉੱਲਾਮ ਆ ਸਾਬੇ ਕਿ ਕਿ ਜੀ ਉੱਪਰ ਕਰਨੀ ਕਿ ਜੀ ਨੀਵੇਂ ਕਰਨੀਆਂ ਇਹ ਪਰਮਾਣ ਹੱਥ ਚ ਬੜੇ ਬੜੇ ਇਧਰ ਦੇਖੋ ਇਧਰ ਦੇਖੋ ਇਧਰ ਦੇਖੋ ਇਧਰ